ਲਾਲੀ ਮੋਟਰਸ ਸਰਵਿਸ ਪ੍ਰਾਈਵੇਟ ਲਿਮਟਿਡ, ਜੋ ਕਿ 2019 ਤੋਂ ਹੁਸ਼ਿਆਰਪੁਰ ਵਿੱਚ ਸੇਵਾਵਾਂ ਨਿਭਾਉਂਦਾ ਆ ਰਿਹਾ ਹੈ, ਇੱਥੇ ਕੀਆ ਕੰਪਨੀ ਦੇ ਪਹਿਲਾਂ ਤੋਂ ਹੀ ਬਹੁਤ ਵਧੀਆ ਮਾਡਲ ਉਪਲਬਧ ਨੇ। ਉੱਥੇ ਅੱਜ ਕੀਆ ਕੰਪਨੀ ਦੇ ਵੱਲੋਂ ਨਵਾਂ ਮਾਡਲ ਕੀਆ ਕੈਰੈਂਸ ਕਲੈਵਿਸ (Kia Carens Clavis) launch ਕੀਤਾ ਗਿਆ, ਜਿਸ ਵਿੱਚ ਤੁਹਾਨੂੰ ਬਾਕੀ ਗੱਡੀਆਂ ਤੋਂ ਅਲੱਗ ਫੀਚਰ ਮਿਲਣ ਵਾਲੇ ਨੇ, ਜੋ ਕਿ ਭਾਰਤੀ ਬਾਜ਼ਾਰ ਵਿੱਚ ਕਾਫੀ ਲੋਕਪ੍ਰਿਯ ਨੇ। ਇਸ ਮਾਡਲ ਵਿੱਚ ਕੰਪਨੀ ਨੇ ਅਪਡੇਟ ਵਰਜਨ ਲਾਂਚ ਕੀਤੇ ਨੇ, ਜਿਸ ਦੇ ਤਹਿਤ ਅੱਜ ਹੁਸ਼ਿਆਰਪੁਰ ਦੇ ਜਲੰਧਰ ਰੋਡ ਦੇ ਕੰਪਨੀ ਸ਼ੋਰੂਮ ਵਿੱਚ ਨਵੇਂ ਮਾਡਲ ਕੀਆ ਕੈਰੈਂਸ ਕਲੈਵਿਸ (Kia Carens Clavis) ਨੂੰ ਲਾਂਚ ਕਰਨ ਲਈ ਜ਼ਿਲ੍ਹਾ ਮੰਡੀ ਬੋਰਡ ਦੇ ਚੇਅਰਮੈਨ ਯਸ਼ਪਾਲ ਚੇਚੀ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਗੱਡੀ ਲਾਂਚ ਕਰਦੇ ਹੋਏ ਆਖਿਆ ਕਿ ਇਸ ਨਵੇਂ ਮਾਡਲ ਦੇ ਵਿੱਚ ਹਰ ਤਰ੍ਹਾਂ ਦੀ ਸੁਵਿਧਾ ਹੈ, ਜੋ ਕਿ ਇੱਕ ਪਰਿਵਾਰ ਨੂੰ ਆਰਾਮ ਨਾਲ ਆਪਣਾ ਸਫ਼ਰ ਤੈਅ ਕਰਵਾਉਣ ਵਿੱਚ ਸਕਸ਼ਮ ਹੈ। ਉਹਨਾਂ ਨੇ ਸ਼ਹਿਰ ਵਾਸੀਆਂ ਨੂੰ ਕੀਆ ਕੰਪਨੀ ਦੇ ਮਾਡਲ ਖਰੀਦਣ ਲਈ ਆਖਿਆ। ਇਸ ਮੌਕੇ ਕੰਪਨੀ ਦੇ EMPLOYE Arjan ਕਲਿਆਣ ਨੇ ਗੱਡੀ ਦੇ ਫੀਚਰ ਬਾਰੇ ਜਾਣਕਾਰੀ ਵੀ ਸਾਂਝੀ ਕੀਤੀ।
ਕੈਰੈਂਸ ਕਲੈਵਿਸ ਦੇ ਰਿਗਾਰਡਿੰਗ ਇੱਕ ਨਵੀਂ ਕਾਰ ਦੀ ਅੱਜ ਜਿਹੜੀ ਕਿ ਲਾਂਚਿੰਗ ਹੋਈ ਹੈ। ਅੱਜ ਕੀਆ ਕੰਪਨੀ ਵੱਲੋਂ ਮੈਨੂੰ ਇਨਵਾਈਟ ਕੀਤਾ ਗਿਆ ਸੀਗਾ ਕਿ ਵੀ ਜਿਹੜੀ ਨਵੀਂ ਕਾਰ ਆਈ ਹੈ, ਉਹਦੀ ਅੱਜ ਲਾਂਚਿੰਗ ਦੇ ਤੁਸੀਂ ਆਓ। ਮੈਨੂੰ ਇੱਥੇ ਬੁਲਾਇਆ ਗਿਆ ਤੇ ਮੈਂ ਸਮੂਹ ਜਿਹੜੇ ਸੀਨੀਅਰਸ ਨੇ, ਸਮੂਹ ਜਿਹੜੇ ਸਟਾਫ ਦੇ ਮੈਨੇਜਰ ਨੇ, ਤਰੁਣ ਭਾਈ ਸਾਹਿਬ ਸਾਡੇ ਪੁਰਾਣੇ ਮਿੱਤਰ ਨੇ, ਤੋਂ ਇਹਨਾਂ ਨੇ ਅੱਜ ਮੈਨੂੰ ਇਨਵਾਈਟ ਕੀਤਾ। ਮੈਂ ਇਹਨਾਂ ਦਾ ਪਹਿਲਾਂ ਧੰਨਵਾਦ ਕਰਦਾ। ਤੋਂ ਸੈਕੰਡਲੀ ਜਿਹੜੀ ਇਹਨਾਂ ਨੇ ਕਾਰ ਅੱਜ ਲਾਂਚ ਕੀਤੀ, ਉਹਦੇ ਬਾਰੇ ਇਹਨਾਂ ਨੂੰ ਮੁਬਾਰਕਬਾਦ ਵੀ ਦਿੰਦਾ ਕਿ ਇਹਨਾਂ ਦਾ ਜਿਹੜਾ ਪ੍ਰੋਡਕਟ ਹੈਗਾ ਉਹ ਕਾਫੀ ਪੁਰਾਣਾ ਹੈਗਾ। I hope ਕਿ 4-5 ਸਾਲ ਕਾਰ ਦੀ ਲਾਂਚਿੰਗ ਹੋ ਗਈ ਹੈਗੀ, ਪਰ ਅੱਜ ਦੀ ਡੇਟ ਜਿਹੜਾ ਇਹਦਾ ਫੇਸ ਲਿਫਟ ਆਏਗਾ ਉਹ ਬਹੁਤ ਵਧੀਆ ਆਈ ਹੈਗੀ ਕਾਰ। ਉਹ ਡੀਜ਼ਲ ਤੇ ਪੈਟਰੋਲ ਤੇ ਆਟੋਮੈਟਿਕ ਵਰਜ਼ਨ ਦੇ ਵਿੱਚ ਹੈਗੀ। ਲੇਕਿਨ ਮੈਂ ਸੈਕੰਡ ਹੋਰ ਗੱਲ ਦੱਸਣਾ ਚਾਹੁੰਦਾ ਕਿ ਅਗਰ ਲੋਕਾਂ ਨੇ ਪਰਸਨਲੀ ਤਾਂ ਇਹ ਕਾਰ ਰੱਖੀ ਰੱਖੀ ਹੈਗੀ, ਉਸ ਤੋਂ ਬਾਅਦ ਕਮਰਸ਼ੀਅਲ ਯੂਜ਼ਿੰਗ ਲਈ ਵੀ ਇਹਨੂੰ ਬਹੁਤ ਵਧੀਆ ਇਹਦੇ ਬੈਸਟ ਰਿਜ਼ਲਟ ਹੈਗੇ। ਅਦਰਵਾਈਜ਼ ਜਿਹੜਾ ਕਿ ਪ੍ਰੋਡਕਟ ਇੱਦਾਂ ਦੇ ਹੁੰਦੇ ਆ ਕਿ ਉਹਨਾਂ ਨੂੰ ਜ਼ਿਆਦਾ ਪ੍ਰੈਫਰੈਂਸ ਨਹੀਂ ਦਿੱਤੀ ਜਾਂਦੀ। ਮੈਨੂੰ ਚੰਗਾ ਲੱਗਾ ਉਹਨਾਂ ਦੇ ਫੀਡਬੈਕ ਉਦੋਂ ਹੀ ਜਿਹੜੇ ਡਰਾਈਵਰ ਭਰਾ ਆਉਂਦੇ ਜਾਂ ਉਦੋਂ ਹੀ ਆਮ ਲੋਕ ਆਉਂਦੇ ਆ ਕਿ ਜਦੋਂ ਵਰਕਸ਼ਾਪ ਦਾ ਜਿਹੜਾ ਕਿ ਫੀਡਬੈਕ ਆ ਵਧੀਆ ਆਉਂਦਾ ਤੇ ਜਿਹੜੇ ਇਹਦਾ ਸੀਨੀਅਰਸ ਨੇ ਜਾਂ ਜਿਹੜੇ ਸਟਾਫ ਮੈਂਬਰਸ ਨੇ ਜਾਂ ਵਰਕਸ਼ਾਪ ਦਾ ਰਿਸਪਾਂਸ ਵਧੀਆ ਮਿਲਦਾ ਕਿ ਜਿਹੜੇ ਪਾਰਟਸ ਨੇ ਉਹ ਆਮ ਲੋਕਾਂ ਦੇ ਦਾਇਰੇ ਦੇ ਵਿੱਚ ਹੁੰਦੇ, ਤਦੇ ਕਰਕੇ ਇਫੈਕਟਿਵ ਹੁੰਦਾ ਹੈ ਜਿਹੜਾ ਕੋਈ ਵੀ ਪ੍ਰੋਡਕਟ ਹੋਵੇ। ਤੇ ਮੈਂ ਮੁਬਾਰਕਬਾਦ ਦਿੰਦਾ ਸਮੂਹ ਜਿਹੜੀ ਕਿ ਕੰਪਨੀ ਦੇ ਮੈਨੇਜਰ ਨੇ, ਓਨਰਸ ਨੇ, ਜਿਹੜੇ ਸਮੂਹ ਆਪਣੇ ਸਟਾਫ ਦੇ ਬੰਦੇ ਨੇ ਕਿ ਜਿਨ੍ਹਾਂ ਨੇ door to door, man to man ਜਾ ਕੇ ਇਹ ਗੱਡੀ ਦੀ ਬਾਰੇ ਦੱਸਣਾ ਹੈ, ਜਿਹਦੇ ਕਰਕੇ ਕਿ ਇਹ ਜਿਹੜਾ ਪ੍ਰੋਡਕਟ ਆ ਵਧੀਆ ਤਰੀਕੇ ਨਾਲ ਚੱਲੂਗਾ। ਕਿ I will pray to God ਕਿ ਮੈਂ ਭਗਵਾਨ ਨੂੰ ਬੇਨਤੀ ਵੀ ਕਰੂੰਗਾ ਕਿ ਇਹਨਾਂ ਦੀ ਜਿਹੜੀ ਮਿਹਨਤ ਆ ਉਹ ਰੰਗ ਲੈ ਕੇ ਆਏ ਤੇ ਜਿਹੜਾ ਪ੍ਰੋਡਕਟ ਆ ਆਮ ਲੋਕਾਂ ਦੀ ਪਹੁੰਚ ਤੱਕ ਹੋਏ। ਤੇ ਜਦੋਂ ਇਹਨਾਂ ਨੂੰ ਕੋਈ ਵੀ ਇਹਨਾਂ ਦੇ ਪ੍ਰੋਡਕਟ ਕੋਈ ਦਿੱਕਤ ਆਉਂਦੀ ਆ, ਇਹ ਖਿੜੇ ਮੱਥੇ ਹਰ ਆਪਣੇ ਗਾਹਕ ਦਾ ਸਵਾਗਤ ਕਰਨ ਤੇ ਤਾਂ ਕਿ ਜਿਹੜੇ ਗਾਹਕ ਹੈਗੇ ਇਹਨਾਂ ਦੇ ਹੋਰ ਜਿਹੜੇ ਅਨਦਰ ਇਹਨਾਂ ਦੇ ਪ੍ਰੋਡਕਟ ਹੈਗੇ ਮਾਰਕੀਟ 'ਚ ਵਿਕਦੇ ਹੈਗੇ, ਉਹ ਵੀ ਵਧੀਆ ਤਰੀਕੇ ਦੇ ਨਾਲ ਉਹ ਵਿਕਣ। ਤੋਂ ਮੈਂ ਲਾਸਟ ਵਿੱਚ ਸਮੂਹ ਕੰਪਨੀ ਦੇ ਜਿੰਨੇ ਵੀ ਓਨਰਸ ਨੇ, ਸਾਰੇ ਕਲੀਗ ਨੇ, ਸਾਰੇ ਜੋ ਵੀ ਇੰਨੇ ਸਟਾਫ ਦੇ ਮੈਂਬਰ ਨੇ, ਸਾਰਿਆਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ ਇਸ ਲਾਇਕ ਸਮਝਿਆ ਕਿ ਮੈਨੂੰ ਇੱਥੇ ਬੁਲਾਇਆ ਇਹਨਾਂ ਨੇ।